ਇੱਕ ਮਿੰਟ ਇੱਕ ਮਿੰਟ ਬਸ ਉਹ ਲੋਕਾਂ ਤੋਂ ਬਣੀ ਗੱਲਾਂ ਕਰਦੇ ਤਸਵੀਰਾਂ ਦੇ ਵਿੱਚ ਜਿੱਥੇ ਜਿੱਥੇ ਜਿਹਨਾਂ ਨੇ ਆਪਣੇ ਨੂ ਨੂ ਨਹਿਰ ਮਟੂ ਸ਼ਾਟ ਦਾ ਸ਼ੋਰ ਦਾ ਮੱਠਿਆ ਕਰਨਾ ਲੱਗ ਲੱਗ ਕਰਨਾ ਨਾ ਕਰੋ ਨਾਲ ਪਈ ਉਹਨਾਂ ਨੂੰ ਨਾਲ ਕੇ ਕਿਵੇਂ ਨਾਲ ਲਿਆ ਉਹ ਕੋਲੇ ਆ ਗਿਆ ਬਦੂ ਫੋਟੋ ਖੋਲੋ ਫੋਟੋ ਖੋਲੋ ਅੱਛਾ ਅੱਛਾ ਸਭ ਕੱਢ ਲਿਆ ਉਹਨਾਂ ਨੂੰ ਕੋਈ ਕਹਿੰਦੀ ਫੋਟੋ ਖਰਾ ਰਮਾਨ ਨਾਲ ਪਾਲੀ ਦਾ ਕਰੋ ਮਾੜਾ ਮੱਤ ਲਿਆ ਉਹ ਕੇ ਰਾ ਪਿੱਛੇ ਪਿੱਛੇ ਮੈਨੂੰ ਇੱਧਰ ਨੂੰ ਆ ਗਾ ਸਾਹਿਬ ਇਹ ਤੈਨੂੰ ਕਰੋ ਇੱਧਰ ਨੂੰ ਕਿੱਥੇ ਲੋਕ ਅੰਦਰ ਕਿੱਟੇ ਬਈ ਲੋਕਾਂ ਕਹੋ ਚਾਹੀਦਾ ਨਹੀਂ ਨਹੀਂ ਗਲਤੀ ਕਿਉਂ ਹੋਈ ਕੋਈ ਰੀਜ਼ਨ ਤੇ ਹੋਊਗਾ ਜੀ ਤੜਨਾ ਕੋ ਹੋਰ ਬੰਦਾ ਵੀ ਆ ਗਿਆ ਸੀ ਨਹੀਂ ਕਦੇ ਤੀਜਾ ਬੰਦਾ ਵੀ ਆਇਆ ਕੋਈ ਨਹੀਂ ਮੈਂ ਕੱਲੀ ਹਾਂ ਤੇ ਤੂੰ ਉਦੋਂ ਤੇ ਉੱਡਣ ਪੈਂਦੀ ਹਾਂ ਦੇ ਪ੍ਰੈਸ ਵਾਲਿਆਂ ਨੂੰ ਤੂੰ ਹੀ ਮਾਰਿਆ ਤੇ ਹੁਣ ਮਮਲ ਕੇ ਘੜਾ ਆ ਬਾਕੀ ਤਾਂ ਲਈਓ ਦਰਸ਼ਨੀ ਆਇਆ ਫਿਰ ਉਹਦੇ ਤੇ ਕੁੜੀ ਤੇ ਆਖਰ ਦੇਖੂਗੀ ਕਹੇਦੀ ਹੋ ਬਾਸ ਥਲੇ ਕਰ ਥਲੇ ਵਜਾ ਜੀ ਵਜਾ ਦੱਸੋ ਵਜਾ ਕੀ ਸੀ ਤੂੰ ਮਾਰਿਆ ਉਹ ਜਿਹਦੇ ਬਾਅਦ ਨੇ ਠੱਕਾ ਗਏ ਸਰ ਮੈਂ ਲੋਕਾਂ ਵਾਲੇ ਕਰ ਥੋੜੇ ਜਿਹਾ ਲੋਕਾਂ ਥਲੇ ਕਰ ਥੋੜੇ ਜਿਹਾ ਕਰਦੇ ਨਹੀਂ ਹੋ ਗਈ ਉਹ ਪਾਸੇ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋਸਰ ਮੈਨੂੰ ਕੁਝ ਨਹੀਂ ਪਤਾ ਕੀ ਕਹਿੰਦੀ ਮਮੀ ਤੇਰੀ ਮਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋਲ ਮਰਨ ਦਾ ਕਾਰਨ ਕੀ ਸਰ ਮਾਰਨ ਦਾ ਕੋਈ ਕਾਰਨ ਨਹੀਂ ਕੋਈ ਮਿਤੀ 28 ਤੰਨ 2025 ਨੂੰ ਰੁਪਿੰਦਰ ਕੌਰ ਨੇ ਆਪਣੇ ਪੁਲਿਸ ਪਾਸ ਐਸ ਐਚ ਓ ਤੇਬਰ ਦੇ ਪਾਸ ਬਿਆਨ ਲਗਾਇਆ ਸੀਗਾ ਉਹ ਤੇ ਉਸ ਦਿਨ ਉਹ ਅਮਨਪ੍ਰੀਤ ਕੌਰ ਸਕੂਟਰੀ ਇੱਕ ਵਾਰ ਸਵਾਰ ਹੋ ਕੇ ਪਿੰਡ ਸ਼ੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਉਹ ਨਵਾਂ ਪਿੰਡ ਸਰਦਾਰਾਂ ਜਿਹੜੇ ਧਾਰੀਵਾਲ ਸੈਣ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਨਾ ਤਾਂ ਉਹਨਾਂ ਪਾਸੋਂ ਕੋਈ ਸੋਨੇ ਦੇ ਗਹਿਣੇ ਕਿਸੇ ਅਨਨੋਣ ਬੰਦਿਆਂ ਨੇ ਸੋਨੇ ਦੇ ਗਹਿਣੇ ਖੋਹਣ ਦੀ ਕੋਸ਼ਿਸ਼ ਕੀਤੀ ਸੀ ਜੋ ਦਰਾਨੇ ਝੜਪ ਜਿਹੜੇ ਹੈਗਾ ਇਹਨਾਂ ਵਿੱਚੋਂ ਅਮਨਪ੍ਰੀਤ ਕੌਰ ਦੀ ਲਟੇਰਿਆਂ ਨਾਲ ਝੜਪ ਹੋਈ ਸੀ ਉਹ ਜਿਨ੍ਹਾਂ ਨੇ ਅੰਮ੍ਰਿਤਕੌਰ ਨੂੰ ਤੱਕਾ ਮਾਰ ਕੇ ਨੇਰਵੇ ਸੁੱਟਦਾ ਸੀ। ਸੋ ਪਾਣੀ ਡੂਗਾ ਹੋਣ ਕਰਕੇ ਅੰਮ੍ਰਿਤਕੌਰ ਡੁੱਬਣ ਕਰਕੇ ਡੋਬ ਗਈ ਸੀ ਪਾਣੀ ਵੀ ਡੁੱਬ ਗਈ ਸੀ। ਤੇ ਜਿਹੜੇ ਸਲਟੇਰੀ ਸੀਗੇ ਉਹ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ। ਨਿਯਸੇ ਮਕਦਮਾ ਨੰਬਰ 22 ਮੇਤੀ 28/3/2025 ਜੁਰਮ 109 304 ਬੀ ਐਨ ਐਸ थाना ਤੇ ਬੜ ਬਕੇ ਨਾਮਲੂ ਮੇਕਨੇ ਖਿਲਾਫ ਦਰਜ ਕਰ ਦਿੱਤਾ ਸੀ। ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ ਚ ਗੱਲ ਜਦੋਂ ਦੋਸ਼ਿਆਂ ਨੂੰ ਟੈਸਟ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਾਲਿਸਿਸ ਜਿਹੜੀ ਟੀਮਾਂ ਨੇ ਟੈਕਨੀਕਲ ਦਾ ਪੀਸ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਅੰਦਰਾਨੇ ਤਫਤੀਸ਼ ਇੱਕ ਨਵਾਂ ਜਿਹੜਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਹੇਲ ਨੇ ਦਾਜ ਦੇ ਤੇ ਬੱਚਾ ਨਾਉਣ ਕਰਕੇ ਤੰਗ ਪਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮਾਸ਼ੁਰਾ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ ਟੱਕਾ ਮਾਰ ਕੇ ਸੁੱਟਦਾ ਸੀ। ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਇਹ ਮੌਕੇ ਬRAND ਹੋ ਗਈ ਸੀ ਜਿਸ ਤੇ ਇਸ ਮਕਰਮੇ ਵਿੱਚ ਯੁਰਮ 103 612 ਬੀਐਨਐਸ ਦਾ ਵਾਅਦਾ ਕੀਤਾ ਗਿਆ ਸੀ ਤੇ ਮਿਤਕ ਅਮਨਪ੍ਰੀਤ ਕੌਰ ਦੀ ਸੱਸ ਸਰਪਿੰਦਰ ਕੌਰ ਤੇ ਪਤੀ ਆਕਾਸ਼ਜੀਤ ਨੂੰ ਅਰੈਸਟ ਕਰ ਲਿਆ ਗਿਆ ਇਹਦੇ ਵਿੱਚ ਫਰਦਰ ਜਿਹੜੀ ਹੈਗੀ ਸੀ ਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਤੀਸ਼ ਕਰ ਰਹੇ ਆ ਰਿਮਾਂਡ ਲਵਾਗੇ ਇਹਨਾਂ ਦਾ ਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ ਕੋਈ ਹੋਰ ਕਿਸੇ ਦੇ ਵਿੱਚ ਮੁੱਦੇ ਸਾਹਮਣੇ ਆਈ ਤਾਂ ਉਹਨੂੰ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ